SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਧੰਨਵਾਦ ਤੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਆਪਾਂ ਇਆਲੀ ਸਾਹਿਬ ਦੀ। ludhiana ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਬਣਾਉਣ ਦੀ ਚਾਬੀ ਕਹਿੰਦੇ ਹੁਣ ਇਆਲੀ ਹੋਰਾਂ ਦੇ ਹੱਥ ਹੈ।
ਬਿਲਕੁਲ ਜੀ ਬਿਲਕੁਲ, ਕਈ ਵਾਰ ਤੁਹਾਡੇ ਕੋਲੇ ਸੀਟਾਂ ਘੱਟ ਹੁੰਦੀਆਂ, ਪਰ ਜਿਨ੍ਹਾਂ ਨੇ ਚੇਅਰਮੈਨ, ਜਿਨ੍ਹਾਂ ਨੇ ਕੋਈ ਹੋਰ ਵੱਡਾ ਅਹੁਦਾ ਲੈਣਾ ਹੁੰਦਾ, ਉਹਨਾਂ ਦੇ ਕੋਲੇ ਪੂਰਾ ਬਹੁਮਤ ਨਹੀਂ ਹੁੰਦਾ ਤੇ ਉਹ ਤੁਹਾਡੇ ਉੱਤੇ ਡੋਰੇ ਪਾਉਂਦੇ ਵੀ ਤੁਹਾਡੇ ਇਹ ਵੱਲ ਦੇਖਦੇ ਆ ਵੀ ਭਾਈ ਜੇਕਰ ਇਹ ਬਣ ਜਾਵੇ ਤਾਂ ਅਸੀਂ ਚੇਅਰਮੈਨ ਬਣਾ ਲਈਏ, ਅਸੀਂ ਆਹ ਕੰਮ ਪੂਰਾ ਕਰ ਲਈਏ। ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਮਨਪ੍ਰੀਤ ਇਆਲੀ ਦੀ ਪਾਰਟੀ ਨੇ ਸੋਹਣਾ ਪ੍ਰਦਰਸ਼ਨ ਕੀਤਾ, ਯਾਨੀ ਕਿ ਇਹ ਉਹਨਾਂ ਦਾ ਨਿੱਜੀ ਤੌਰ ਤੇ ਵਿਅਕਤੀਗਤ ਤੌਰ ਦੇ ਉੱਤੇ ਐਫਰਟ ਸੀਗਾ, ਪਾਰਟੀ ਵਾਲੀ ਗੱਲ ਨਹੀਂ ਆ। ਉਹਨਾਂ ਦੀ ਜਿਹੜੇ ਧਿਰ ਦੇ ਤੇ ਲੋਕ ਬਲਾਕ ਸੰਮਤੀ ਦੇ ਮੈਂਬਰ ਵੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਚੰਗੇ ਜਿੱਤੇ ਆ। ਪਰ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਆ, ਇਹ ਜਿਹੜੀ ਲੁਧਿਆਣੇ ਵਾਲੀ ਆ, ਇਹਦੇ ਵਿੱਚ ਜੇਕਰ ਤੁਹਾਡੇ ਕੋਲੇ ਤੇਰਾਂ ਜਿੱਤੇ ਹੋਏ ਹੋਣਗੇ ਤੇ ਫਿਰ ਤੁਸੀਂ ਆਪ ਦਾ ਚੇਅਰਮੈਨ ਬਣਾ ਸਕਦੇ ਹੋ। ਤੇ ਆਮ ਆਦਮੀ ਪਾਰਟੀ ਨੂੰ ਇੱਥੇ ਗਿਆਰਾਂ ਸੀਟਾਂ ਮਿਲੀਆਂ ਤੇ ਤੇਰਾਂ ਕਿਸੇ ਨੂੰ ਵੀ ਨਹੀਂ ਮਿਲੀਆਂ। ਆਮ ਆਦਮੀ ਪਾਰਟੀ ਨੂੰ ਗਿਆਰਾਂ ਮਿਲੀਆਂ, ਇਆਲੀ ਹੋਰਾਂ ਦੀ ਪਾਰਟੀ ਨੂੰ ਤਿੰਨ ਮਿਲੀਆਂ, ਅਕਾਲੀ ਦਲ ਨੂੰ ਵੀ ਤਿੰਨ ਮਿਲੀਆਂ ਤੇ ਕਾਂਗਰਸ ਨੂੰ ਅੱਠ ਮਿਲੀਆਂ। ਹੁਣ ਜਿਹੜੇ ਚਾਹੀਦੇ ਹੈਗੇ ਜੀ ਤੇਰਾਂ, ਤੇ ਜੇ ਇਆਲੀ ਦੇ ਤਿੰਨ ਤੇ ਉਧਰ ਆਮ ਆਦਮੀ ਪਾਰਟੀ ਦੇ ਗਿਆਰਾਂ ਮਿਲਾ ਲਈਏ ਤਾਂ ਚੌਦਾਂ ਹੁੰਦੇ ਆ ਤੇ ਗੱਲ ਬਣਦੀ ਆ। ਜੇ ਮੰਨ ਲਓ ਕਾਂਗਰਸ ਤੇ ਅਕਾਲੀ ਦਲ ਦੀਆਂ ਮਿਲਾ ਲਈਏ ਤਾਂ ਇਹਨਾਂ ਦੀਆਂ ਹੋ ਗਈਆਂ ਜੀ ਗਿਆਰਾਂ, ਤੇ ਤਿੰਨ ਹੀ ਇਆਲੀ ਦੀਆਂ ਬਣਾਉਣੀਆਂ ਪੈਣਗੀਆਂ ਤੇ ਫਿਰ ਚੌਦਾਂ ਬਣਦੀਆਂ ਇਹ। ਸੋ ਗੱਲ ਇਹ ਜੀ ਕਿ ਇਆਲੀ ਕਾਂਗਰਸ ਜਾਂ ਅਕਾਲੀ ਦਲ ਦੇ ਨਾਲ ਜਾ ਨਹੀਂ ਸਕਦਾ। ਸੋ ਲੈ ਦੇ ਕੇ ਰਹਿ ਗਈ ਇੱਕ ਆਮ ਆਦਮੀ ਪਾਰਟੀ। ਹੁਣ ਉਹਨਾਂ ਦੀਆਂ ਗਿਆਰਾਂ ਤੇ ਇਹਦੀਆਂ ਤਿੰਨ, ਜੇਕਰ ਚੌਦਾਂ ਹੁੰਦੀਆਂ ਤਾਂ ਚੇਅਰਮੈਨ ਫਿਰ ਬਣਦਾ। ਹੁਣ ਉਹ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਨਿਰਭਰ ਹੋ ਗਈ ਹੈ ਜੀ ਇਆਲੀ ਦੇ ਉੱਤੇ। ਅੱਗੋਂ ਇਆਲੀ ਨੇ ਆਪਦਾ ਪੱਤਾ ਖੇਡਤਾ। ਉਹ ਕਹਿੰਦਾ ਦੇਖੋ ਜੀ, ਸਾਡੇ ਜਿੱਤੇ ਤਿੰਨ, ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੂੰ ਚੇਅਰਮੈਨ ਬਣਾ ਦਿਓ ਤੇ ਜਿਹੜੀ ਪਾਰਟੀ ਕਹਿੰਦੀ ਹੈ ਵੀ ਭਾਈ ਅਸੀਂ ਉਹਦੇ ਨਾਲ ਚਲੇ ਜਾਂਦੇ ਹਾਂ, ਅਸੀਂ ਮਗਰ ਲੱਗਣ ਵਾਸਤੇ ਨਹੀਂ, ਅਸੀਂ ਤਿੰਨੇ ਮੂਹਰੇ ਲੱਗਣ ਵਾਸਤੇ ਬੰਦੇ ਆ ਸਾਡੇ, ਮਗਰ ਨਹੀਂ ਲੱਗਣਾ ਅਸੀਂ। ਹੁਣ ਇਆਲੀ ਨੂੰ ਵੀ ਇਸ ਗੱਲ ਦਾ ਪਤਾ, ਜੇ ਮੈਂ ਇੱਕ ਸਾਲ ਪਹਿਲਾਂ, ਸਵਾ ਸਾਲ ਰਹਿ ਗਿਆ ਵੋਟਾਂ ਦੇ ਵਿੱਚ, ਜੇ ਮੈਂ ਹੁਣ ਆਮ ਆਦਮੀ ਪਾਰਟੀ ਦੇ ਨਾਲ ਹੱਥ ਮਿਲਾ ਲਿਆ, ਅਸੀਂ ਇਕੱਠੇ ਹੋ ਗਏ, ਤੇ ਫਿਰ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਤਾਂ ਮੁਕਾਬਲਾ ਲੜਨਾ ਤੇ ਫਿਰ ਲੋਕਾਂ ਦੇ ਵਿੱਚ ਮੇਰਾ ਅਸਰ ਖਤਮ ਹੋ ਜਾਊਗਾ। ਸੋ ਅਗਲੀ ਗੱਲ ਇਹ ਵੀ ਆ ਗਈ ਆ, ਅਕਾਲੀ ਦਲ ਦੇ ਵਿੱਚੋਂ ਇਆਲੀ ਗਿਆ ਹੋਇਆ। ਸੁਖਬੀਰ ਬਾਦਲ ਨੇ ਪਿਛਲੇ ਦਿਨੀਂ ਇਹ ਗੱਲ ਕਹੀ ਸੀ ਕਿ ਜਿੰਨੀ ਦੇਰ ਤੱਕ ਮੈਂ ਅਕਾਲੀ ਦਲ ਦਾ ਪ੍ਰਧਾਨ ਆ, ਮਨਪ੍ਰੀਤ ਇਆਲੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਨਹੀਂ ਆ ਸਕਦਾ। ਮਤਲਬ ਇਹ ਤਾਂ ਤਿੰਨ ਤੇ ਤਿੰਨ ਛੇ ਹੋ ਨਹੀਂ ਸਕਦੇ।
ਜਿਹੜੀ ਕਾਂਗਰਸ ਆ ਉਹਦੇ ਨਾਲ ਵਿਚਾਰਧਾਰਕ ਮਤਭੇਦ ਆ ਅਕਾਲੀ ਦਲ ਦੇ ਵੀ ਤੇ ਇਆਲੀ ਦੇ ਵੀ। ਉਹ ਕਹਿੰਦੇ ਜੀ ਇਹ ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ ਆ, ਇਹ ਕਤਲੇਆਮ ਕਰਵਾਇਆ, ਇਹ ਪਾਰਟੀ ਗਲਤ ਆ। ਲੈ ਦੇ ਕੇ ਰਹਿ ਗਈ ਜੀ ਆਮ ਆਦਮੀ ਪਾਰਟੀ। ਪਰ ਆਮ ਆਦਮੀ ਪਾਰਟੀ ਵਿੱਚ ਉਹ ਜਾਣਾ ਚਾਹਣਗੇ ਕਿ ਨਹੀਂ ਜਾਣਾ ਚਾਹਣਗੇ ਸਮਾਂ ਦੱਸੂਗਾ। ਇਹ ਬਿਲਕੁਲ ਉਵੇਂ ਹੋ ਗਿਆ ਜਿਵੇਂ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨਹੀਂ ਹੁੰਦੀ ਤੇ ਜਿਹੜੇ ਕੌਂਸਲਰ ਆ ਉਹ ਇੱਕ ਦੋ ਤਿੰਨ ਘੱਟ ਜਾਂਦੇ ਹੁੰਦੇ ਤੇ ਜਿਹੜੇ ਪੂਰੇ ਕਰਦੇ ਤੇ ਸਰਦਾਰੀ ਉਹਨਾਂ ਦੀ ਹੁੰਦੀ ਆ ਤੇ ਫਿਰ ਮੇਅਰ ਬਣਦਾ ਹੁੰਦਾ। ਮੇਅਰ ਭਾਵੇਂ ਬੀਜੇਪੀ ਦਾ ਬਣੇ ਪਰ ਸਹਿਯੋਗ ਅਵੱਲੇ ਜਿਹੇ ਤਰੀਕੇ ਨਾਲ ਹੋਰਾਂ ਦਾ ਲੈਣਾ ਪੈਂਦਾ। ਸੋ ਇਹ ਕੁਝ ਇਸ ਵੇਲੇ ਲੁਧਿਆਣੇ ਦੇ ਵਿੱਚ ਬਣਿਆ ਪਿਆ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਵੇਖੋ ਹੁਣ ਇਆਲੀ ਹੋਰੀ ਜਿਹੜੀ ਚਾਬੀ ਆ ਉਹ ਕਿਹਨੂੰ ਸੌਂਪਦੇ ਆ।
ਜੀ ਬਿਲਕੁਲ, ਮਤਲਬ ਕਿੰਗ ਮੇਕਰ ਹੋਣਗੇ ਇਆਲੀ ਸਾਹਿਬ, ਇਨ ਸ਼ਾਰਟ ਆਪਾਂ ਇਹ ਗੱਲ ਕਹਿ ਸਕਦੇ ਹਾਂ। ਖੈਰ ਉਧਰ ਟਹਿਣਾ ਸਾਹਿਬ, ਗੁਰਪ੍ਰੀਤ ਸੇਖੋਂ ਉਹਨਾਂ ਦੀਆਂ ਦੋਵੇਂ ਪਤਨੀਆਂ ਜਿੱਤੀਆਂ ਨੇ, ਕੱਲ ਵੀ ਆਪਾਂ ਖਬਰਾਂ ਦੇ ਵਿੱਚ ਇਸ ਗੱਲ ਦੀ ਸਾਂਝ ਪਾਈ ਸੀ, ਪਰ ਇਹ ਇਹ ਗੱਲ ਚਰਚਾ ਦਾ ਵਿਸ਼ਾ ਬਹੁਤ ਬਣੀ ਹੋਈ ਹੈ, ਸੋਸ਼ਲ ਮੀਡੀਆ ਤੇ ਵੀ ਇਸ ਗੱਲ ਨੂੰ ਲੈ ਕੇ ਬਹੁਤ ਰੌਲਾ ਪੈ ਰਿਹਾ।
ਦੇਖੋ ਲੋਕ ਰੌਲਾ ਤਾਂ ਪਾਉਂਦੇ ਆ ਜੀ, ਤਾਂ ਗੱਲ ਸੱਚੀ ਆ, ਪਰ ਆਪਾਂ ਨੂੰ ਵਿਚਲੀ ਗੱਲ ਦਾ ਤਾਂ ਪਤਾ ਨੀ ਗਾ ਵੀ ਦੋ ਵਿਆਹ ਕਿਉਂ ਕਰਵਾਏ ਆ, ਦੋਵੇਂ ਜਿਹੜੀਆਂ ਉਹਦੇ ਪਿੱਛੇ ਵਜ੍ਹਾ ਕੀ ਆ, ਦੋਵਾਂ ਦੇ ਨਾਲ ਕਿਵੇਂ ਕਿਵੇਂ ਆ। ਇਹ ਚਲੋ ਪਰਸਨਲ ਗੱਲਾਂ ਹੋ ਜਾਂਦੀਆਂ, ਆਪਾਂ ਇਹਦੇ ਉੱਤੇ ਟਿੱਪਣੀ ਨਹੀਂ ਕਰਦੇ। ਪਰ ਇਹ ਆਪਣੇ ਆਪ ਦੇ ਵਿੱਚ ਬੜੀ ਅਚੰਭੇ ਵਾਲੀ ਗੱਲ ਆ ਕਿ ਦੋਨੋਂ ਪਤਨੀਆਂ ਖੜੀਆਂ ਤੇ ਦੋਵੇਂ ਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਮੈਂਬਰ ਬਣੀਆਂ, ਦੋਵਾਂ ਨੇ ਹੀ ਚੰਗੀਆਂ ਵੋਟਾਂ ਹਾਸਲ ਕੀਤੀਆਂ ਤੇ ਦੋਵਾਂ ਦੇ ਵਿੱਚ ਵੀ ਵੀ ਪਿਆਰ ਹੈਗਾ ਤੇ ਦੋਵੇਂ ਸੇਖੋਂ ਨੂੰ ਸਤਿਕਾਰ ਦਿੰਦੀਆਂ। ਸੋ ਦੋਵਾਂ ਨੇ ਹੁਣ ਵੱਖ-ਵੱਖ ਥਾਵਾਂ ਤੇ ਇੰਟਰਵਿਊ ਕੀਤੀ ਆ। ਉਹ ਕਹਿੰਦੀਆਂ ਵੀ ਦੇਖੋ ਸਾਡੀ ਕਾਮਯਾਬੀ ਹੈ ਜਿਹੜੀ ਉਹ ਗੁਰਪ੍ਰੀਤ ਸਿੰਘ ਸੇਖੋਂ ਦੀ ਕਾਮਯਾਬੀ ਆ, ਵੀ ਉਹਦੇ ਕਰਕੇ ਅਸੀਂ ਜੋ ਵੀ ਆ। ਦੂਜੀ ਗੱਲ ਉਹਨਾਂ ਨੇ ਇਹ ਕਹੀ ਆ ਵੀ ਸਾਡੇ ਉੱਤੇ ਹੁਣ ਤੱਕ ਅਤਿਆਚਾਰ ਸਰਕਾਰਾਂ ਨੇ, ਪੁਲਿਸ ਨੇ ਕਿੰਨਾ ਕੀਤਾ, ਉਹ ਪਰਿਵਾਰ ਨਾਲੋਂ ਦੂਰ ਰਹੇ ਆ, ਬੱਚੇ ਆ ਜਿਹੜੇ ਉਹ ਆਪਣੇ ਬਾਪ ਤੋਂ ਦੂਰ ਰਹੇ ਆ। ਇਸ ਕਰਕੇ ਅਸੀਂ ਹੁਣ ਜਿਹੜੀ ਜਿੱਤ ਹਾਸਲ ਕੀਤੀ ਆ ਇਹ ਵੀ ਸੇਖੋਂ ਸਾਹਿਬ ਨੂੰ ਡੈਡੀਕੇਟਡ ਆ। ਅਗਲੀ ਗੱਲ ਉਹਨਾਂ ਨੇ ਇਹ ਕਹੀ ਆ ਵੀ ਦੇਖੋ ਇਹਨਾਂ ਨੇ ਵੋਟਾਂ ਤੋਂ ਪਹਿਲਾਂ, ਆਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ ਵੋਟਾਂ ਤੋਂ ਪਹਿਲਾਂ ਅਚਾਨਕ ਇਹਨਾਂ ਨੂੰ ਪੁਲਿਸ ਨੂੰ ਨੇ ਘਰੋਂ ਚੱਕ ਲਿਆ। ਕਸੂਰ ਵੀ ਕੋਈ ਨਹੀਂ, ਜ਼ਿੰਦਗੀ ਦੇ ਵਿੱਚ ਜਿਹੜੇ ਜਿਹੜੇ ਰਾਹਾਂ ਤੇ ਸੀ ਉਹਨਾਂ ਰਾਹਾਂ ਤੋਂ ਹੁਣੇ ਵਾਪਸ ਆ ਚੁੱਕੇ ਆ, ਇਹਨਾਂ ਨੇ ਫੇਰ ਵੀ ਚੱਕ ਲਿਆ। ਪਰ ਉਹ ਚੱਕਣ ਦਾ ਲਾਭ ਹਰਮਨ ਜੀ ਇਹ ਹੋਇਆ ਵੀ ਭਾਈ ਲੋਕਾਂ ਦੇ ਵਿੱਚ ਨਾ ਇੱਕ ਵਾਰੀ ਗੁੱਸਾ ਜਾਗਿਆ ਸਰਕਾਰ ਦੇ ਪ੍ਰਤੀ ਤੇ ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਸੀਟਾਂ ਜਿਹੜੀਆਂ ਉਹ ਸੇਖੋਂ ਗਰੁੱਪ ਨੂੰ ਦੇ ਦਿੱਤੀਆਂ। ਸੇਖੋਂ ਦਾ ਹੈਗਾ ਜੀ ਆਜ਼ਾਦ ਗਰੁੱਪ, ਇਹਨੂੰ ਬਾਹਰੋਂ ਸਮਰਥਨ ਹੈ ਸ਼੍ਰੋਮਣੀ ਅਕਾਲੀ ਦਲ ਦਾ, ਸੋ ਇਸ ਕਰਕੇ ਇਹਨਾਂ ਦੀ ਇੱਥੇ ਬੱਲੇ ਬੱਲੇ ਹੋ ਗਈ। ਸੋ ਦੋਵੇਂ ਘਰ ਵਾਲੀਆਂ ਦੀਆਂ ਦੋ ਦੋ ਧੀਆਂ, ਅੱਗੇ ਵੀ ਗੱਲ ਆ ਇਹ ਮਤਲਬ ਗੁਰਪ੍ਰੀਤ ਸਿੰਘ ਸੇਖੋਂ ਹੋਰਾਂ ਦੇ ਚਾਰ ਧੀਆਂ, ਪਰ ਤੁਹਾਨੂੰ ਚੇਤੇ ਹੋਣਾ ਵੀ ਇੱਕ ਧੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਅਪੀਲ ਕੀਤੀ ਗਈ ਸੀ ਵੀ ਮੇਰੇ ਪਾਪਾ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ ਤੇ ਇਸ ਤਰੀਕੇ ਨਾਲ ਤੁਸੀਂ ਸਾਡਾ ਸਾਥ ਦਿਓ ਹੁਣ ਤੇ ਸਾਨੂੰ ਵੋਟਾਂ ਪਾਇਓ ਤੇ ਸਾਡਾ ਸਨਮਾਨ ਬਚਾਇਓ। ਸੋ ਇਸ ਤਰੀਕੇ ਦੀਆਂ ਗੱਲਾਂ। ਪਰ Punjab ਦੀ ਸਿਆਸਤ ਦੇ ਵਿੱਚ ਇੱਕ ਸਾਬਕਾ ਗੈਂਗਸਟਰ ਦੇ ਵੱਲੋਂ ਰਾਜਨੀਤੀ ਦੇ ਵਿੱਚ ਆਉਣਾ ਤੇ ਉਹਦੇ ਵੱਲੋਂ ਆ ਕੇ ਇਸ ਤਰੀਕੇ ਦੇ ਨਾਲ ਆਜ਼ਾਦ ਗਰੁੱਪ ਦੇ ਰਾਹੀਂ ਇੰਨੀਆਂ ਸੀਟਾਂ ਹਾਸਲ ਕਰ ਜਾਣੀਆਂ, ਇਹ ਚਰਚਾ ਦਾ ਵਿਸ਼ਾ ਹੈਗਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਉਧਰ ਦੂਸਰੇ ਬੰਨੇ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਪਟੀਸ਼ਨ ਦਾ ਅਦਾਲਤ ਦੇ ਵੱਲੋਂ ਨਿਪਟਾਰਾ ਕੀਤਾ ਗਿਆ ਹੈ ਜੀ।
ਉਹਦਾ ਕਾਰਨ ਇਹ ਜੀ ਕਿ ਹੁਣ ਜਿਹੜਾ ਸੈਸ਼ਨ ਆ ਲੋਕ ਸਭਾ ਦਾ, ਵਿਧਾਨ ਜਿਹੜਾ ਰਾਜ ਸਭਾ ਦਾ ਅੱਜ ਦਾ, ਇਹਦਾ ਆਖਰੀ ਦਿਨ ਆ ਜੀ, ਅੱਜ ਉੱਨੀ ਤਰੀਕ ਆ। ਇਹ ਪਹਿਲੀ ਦਸੰਬਰ ਤੋਂ ਸੈਸ਼ਨ ਸ਼ੁਰੂ ਹੋਇਆ ਸੀ ਪਾਰਲੀਮੈਂਟ ਦਾ ਸਰਦ ਰੁੱਤ ਸੈਸ਼ਨ, ਤੇ ਅੱਜ ਇਹਦੀ ਸਮਾਪਤੀ ਹੋ ਜਾਣੀ ਹੈ। ਤੁਹਾਨੂੰ ਚੇਤੇ ਹੋਣਾ ਆਪਾਂ SadeAala radio ਦੇ ਉੱਤੇ ਦੋ ਤਿੰਨ ਵਾਰੀ ਗੱਲ ਕਹੀ ਸੀ ਕਿ ਇਸ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਹਿੱਸਾ ਲੈਣ ਦਾ ਮੌਕਾ ਨਹੀਂ ਮਿਲਣਾ, ਜਿੰਨਾ ਮਰਜ਼ੀ ਆਪਾਂ ਕਹੀ ਜਾਈਏ ਵੀ ਭਾਈ ਆਹ ਹੋ ਜੂ, ਕਿਉਂਕਿ ਜਦੋਂ ਸੂਬੇ ਦੀ ਸਰਕਾਰ ਨੇ ਇਹ ਗੱਲ ਕਹਿਤੀ ਵੀ ਭਾਈ ਇਹ ਬਾਹਰ ਨਹੀਂ ਆਉਣਾ ਚਾਹੀਦਾ, ਮਾਹੌਲ ਖਰਾਬ ਹੋ ਸਕਦਾ, ਪੰਦਰਾਂ ਲੋਕਾਂ ਨੂੰ ਜਾਨ ਦਾ ਖਤਰਾ ਜੇਕਰ ਇਹ ਬਾਹਰ ਆ ਜਾਂਦਾ ਹੈ, ਪੰਦਰਾਂ ਬੰਦੇ ਮਾਰ ਦੇਣੇ ਇਹਨਾਂ ਨੇ। ਸੋ ਉਸ ਤੋਂ ਬਾਅਦ ਜਿਹੜੀ ਆ ਅਦਾਲਤ ਨੇ ਸਵਾਲ ਕਰਨੇ ਸ਼ੁਰੂ ਕਰਤੇ ਵੀ ਭਾਈ ਤੁਸੀਂ ਇਹਦਾ ਉੱਤਰ ਦਿਓ ਜਿਹੜੀ ਗੱਲ ਕਹੀ ਆ। ਉਹ ਜਦੋਂ ਹੁਣ ਅਦਾਲਤ ਮੋੜਵਾਂ ਸਵਾਲ ਕਰਕੇ ਕਹੂਗੀ ਵੀ ਸਬੂਤ ਪੇਸ਼ ਕਰੋ, ਉਹ ਲਓ ਜੀ ਅਗਲੀ ਤਰੀਕ ਭਾਵੇਂ ਜਿੰਨੀ ਮਰਜ਼ੀ ਸ਼ਾਰਟ ਪਵੇ, ਪੰਜ ਸੱਤ ਦਿਨ ਨਿਕਲ ਗਏ। ਇਹ ਤਾਂ ਹੈ ਨਹੀਂ ਵੀ ਕੱਲ੍ਹ ਨੂੰ ਸਬੂਤ ਲੈ ਕੇ ਆਓ, ਪੰਜ ਸੱਤ ਦਿਨ ਇਹ ਨਿਕਲ ਗਏ, ਇੱਕ ਤਰੀਕ ਹੋਰ ਪੈ ਗਈ, ਪੰਜ ਸੱਤ ਦਿਨ ਫੇਰ ਨਿਕਲ ਗਏ ਤੇ ਉੱਨੀ ਤਰੀਕ ਆ ਗਈ। ਤੇ ਹੁਣ ਲੰਘੇ ਕੱਲ੍ਹ ਅਦਾਲਤ ਨੇ ਇਸ ਪਟੀਸ਼ਨ ਦਾ ਨਿਪਟਾਰਾ ਕਰਤਾ ਤੇ ਇਹ ਵੀ ਗੱਲ ਕਹੀ ਹੈ ਵੀ ਭਾਈ ਇੰਨੀ ਜਲਦੀ ਕੁਝ ਨਹੀਂ ਹੋ ਸਕਦਾ। ਹੁਣ ਤਾਂ ਦੇਣੀ ਅਦਾਲਤ ਨੇ ਕਿਹਾ ਜੀ ਇੱਕ ਰਹਿ ਗਿਆ, ਇਸ ਕਰਕੇ ਭਾਈ ਅਸੀਂ ਇਸ ਮਸਲੇ ਦੇ ਉੱਤੇ ਕੁਝ ਨਹੀਂ ਕਰ ਸਕਦੇ, ਹੁਣ ਸਮਾਂ ਥੋੜ੍ਹਾ ਸੀ। ਸੋ ਮਤਲਬ ਇਹ ਜੀ ਕਿ ਅੰਮ੍ਰਿਤਪਾਲ ਸਿੰਘ ਐਤਕੀ ਸੈਸ਼ਨ ਦੇ ਵਿੱਚ ਹਿੱਸਾ ਲੈਣ ਤੋਂ ਅਸਮਰੱਥ ਸੀਗਾ, ਉਹਨੇ ਹਿੱਸਾ ਨਹੀਂ ਲਿਆ। ਜਦੋਂ ਤੋਂ ਮੈਂਬਰ ਪਾਰਲੀਮੈਂਟ ਬਣਿਆ ਅੰਮ੍ਰਿਤਪਾਲ ਸਿੰਘ, ਉਹ ਇੱਕ ਵਾਰ ਵੀ ਸੈਸ਼ਨ ਦੇ ਵਿੱਚ ਹਿੱਸਾ ਨਹੀਂ ਲੈ ਸਕਿਆ ਕਿਉਂਕਿ ਉਹਨੂੰ ਬਾਹਰ ਆਉਣ ਦੀ ਇਜਾਜ਼ਤ ਹੀ ਨਹੀਂ ਮਿਲੀ। ਸੋ ਇਹ ਉਹਦੇ ਪ੍ਰਸ਼ੰਸਕਾਂ ਲਈ, ਇਹ ਉਹਦੇ ਸ਼ੁਭ ਚਿੰਤਕਾਂ ਦੇ ਲਈ ਇਹ ਇੱਕ ਚਿੰਤਾ ਵਾਲੀ ਗੱਲ ਜ਼ਰੂਰ ਆ ਵੀ ਭਾਈ ਉਹ ਬਾਹਰ ਆਉਣਾ ਚਾਹੁੰਦਾ ਸੀ ਪਰ ਉਹ ਆ ਨਹੀਂ ਸਕਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕੇਜਰੀਵਾਲ ਹੋਰੀ ਪਹੁੰਚ ਗਏ ਨੇ Punjab ਜੀ, ਕਹਿੰਦੇ ਅਸੀਂ ਕੰਮ ਕੀਤੇ ਆ ਤਾਂ ਜਿੱਤੇ ਆ।
ਹਾਂ ਬਿਲਕੁਲ ਜੀ, ਕੇਜਰੀਵਾਲ ਹੋਰੀ Punjab ਪਹੁੰਚ ਗਏ ਆ ਤੇ ਉਹਨਾਂ ਨੇ ਆ ਕੇ ਆਪਦਾ ਸੋਹਲਾ ਆਪੇ ਗਾਇਆ। ਉਹ ਕਹਿੰਦੇ ਜੀ ਦੇਖੋ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਆ, ਇਹ ਅਸੀਂ ਤਾਂ ਜਿੱਤੇ ਆ ਵੀ ਭਾਈ ਅਸੀਂ ਕੰਮ ਬਹੁਤ ਕੀਤੇ ਆ। ਉਹ ਕਹਿੰਦੇ ਵੀ ਆਮ ਤੌਰ ਦੇ ਉੱਤੇ ਜਦੋਂ ਚਾਰ ਪੌਣੇ ਚਾਰ ਸਾਲ ਹੋ ਜਾਣ ਤੇ ਲੋਕਾਂ ਦੇ ਵਿੱਚ ਪਾਰਟੀ ਦੇ ਪ੍ਰਤੀ ਵਿਰੋਧ ਹੁੰਦਾ ਵੀ ਇਹਨਾਂ ਨੇ ਕੀਤਾ ਕੁਝ ਨਹੀਂ ਗਾ। ਉਹ ਕਹਿੰਦੇ ਇਸ ਦਾ ਕੋਈ ਧੱਕਾ ਵੀ ਨਹੀਂ ਕੀਤਾ ਗਾ, ਅਸੀਂ ਤਾਂ ਪਿਆਰ ਦੇ ਨਾਲ ਰਹੇ ਹਾਂ ਤੇ ਦੇਖੋ ਜੀ ਲੋਕਾਂ ਦੇ ਕੰਮ ਕੀਤੇ ਆ ਤੇ ਲੋਕਾਂ ਨੇ ਸਾਨੂੰ ਜਿਤਾਤਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕਈ ਥਾਵਾਂ ਦੇ ਉੱਤੇ ਜਿਹੜੀ ਆ ਵਿਰੋਧੀ ਪਾਰਟੀਆਂ ਉਹ ਪੰਜ ਵੋਟਾਂ ਨਾਲ, ਦਸ ਵੋਟਾਂ ਨਾਲ, ਵੀਹ ਵੋਟਾਂ ਨਾਲ, ਪੱਚੀਆਂ ਵੋਟਾਂ ਦੇ ਨਾਲ ਜਿੱਤੀ ਆ ਕੋਈ ਹੋਰ ਪਾਰਟੀ। ਜੇ ਧੱਕਾ ਕੀਤਾ ਹੁੰਦਾ ਤੇ ਐਸ ਡੀ ਐਮ ਨੂੰ, ਡੀ ਸੀ ਨੂੰ ਕਹਿਣ ਦੀ ਲੋੜ ਸੀ ਤੇ ਸਾਡੇ ਹਿੱਸੇ ਦੇ ਵਿੱਚ ਇਹ ਸੀਟਾਂ ਵੀ ਆ ਜਾਣੀਆਂ ਸੀ, ਪਰ ਅਸੀਂ ਕਦੇ ਧੱਕਾ ਕੀਤਾ ਹੀ ਨਹੀਂ, ਅਸੀਂ ਕਦੇ ਧੱਕਾ ਕਰਨਾ ਹੀ ਨਹੀਂ। ਉਹ ਕਹਿੰਦੇ ਵੀ ਰਾਜਨੀਤੀ ਦੇ ਵਿੱਚ ਅਸੀਂ ਨਿਮਾਣ ਨਹੀਂ ਲੈ ਕੇ ਆਉਂਦੇ, ਉਹਨਾਂ ਨੇ ਇਹ ਗੱਲ ਕਹੀ ਆ। ਹਾਲਾਂਕਿ ਵਿਰੋਧੀ ਪਾਰਟੀਆਂ ਗੱਲ ਕਹਿੰਦੀਆਂ ਵੀ ਭਾਈ ਤੁਸੀਂ ਧੱਕਾ ਜਿੰਨਾ ਕੀਤਾ ਇਹਨਾਂ ਦਾ ਬਾਕੀ ਵੀ ਨਹੀਂ ਕਰਦੇਗੇ, ਜਿੰਨਾ ਐਤਕੀ ਤੁਸੀਂ ਆਪੋ ਆਪਣੇ ਤਰੀਕੇ ਦੇ ਨਾਲ ਗੁੰਡਾਗਰਦੀ ਕੀਤੀ ਤੇ ਕਰਵਾਈ ਆ। ਸੋ ਇਸ ਤਰੀਕੇ ਦੇ ਵੇਰਵੇ ਆ ਭਾਈ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਐਤਕੀ ਦੀਆਂ ਚੋਣਾਂ ਤੋਂ ਬਾਅਦ ਤੇ ਕੇਜਰੀਵਾਲ ਹੋਰੀ ਫੇਰ ਬਾਗੋ ਬਾਗ ਆ, ਕੇਜਰੀਵਾਲ ਹੋਰੀ ਇਹ ਗੱਲ ਕਹਿੰਦੇ ਜੀ ਕਿ ਦੇਖੋ ਅਸੀਂ ਛਾ ਗਏ ਹਾਂ, ਅਸੀਂ ਛਾਉਣਾ ਹੀ ਸੀ, ਕਿਉਂਕਿ ਸਾਨੂੰ ਛਾਉਣ ਦਾ ਵੀ ਚੱਜ ਆ ਤੇ ਸਾਨੂੰ ਕੰਮ ਕਰਨਾ ਆਉਂਦਾ ਤੇ ਅਸੀਂ ਇਸ ਕਰਕੇ ਕੰਮ ਕਰਕੇ ਦਿਖਾਇਆ, ਉਹ ਇਹ ਗੱਲ ਕਹਿੰਦੇ ਆ। ਬਾਕੀ ਵੇਖਦੇ ਹਾਂ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਬਣਦਾ, ਪਰ ਫਿਲਹਾਲ ਤਾਂ ਗੱਲ ਇੰਨੀ ਆ ਵੀ ਕੱਲ੍ਹ Bhagwant Mann ਹੋਰਾਂ ਨੇ ਵੀ ਬੜੀਆਂ ਗੱਲਾਂ ਕਹੀਆਂ। Bhagwant Mann ਹੋਰੀ ਕਹਿੰਦੇ ਜੀ ਦੇਖੋ ਡਾਇਨਾਸੌਰ ਤੇ ਇਹ ਜਿਹੜੇ ਅਕਾਲੀ ਆ ਇਹ ਇਕੱਠੇ ਹੀ ਰਹਿ ਲੈਣ, ਇਹ ਤੀਜੇ ਨੰਬਰ ਦੇ ਉੱਤੇ ਆਏ ਆ, ਇਹਨਾਂ ਨੇ ਕਿਸੇ ਥਾਂ ਦੇ ਉੱਤੇ ਬਲਾਕ ਸੰਮਤੀ ਦੀਆਂ ਪੰਜ ਜਿੱਤੀਆਂ, ਕਿਤੇ ਪੰਦਰਾਂ ਜਿੱਤੀਆਂ, ਕਿਤੇ ਦਸ ਜਿੱਤੀਆਂ, ਇਹਨਾਂ ਨੇ ਹੂੰਝਾ ਫੇਰ ਜਿੱਤ ਤਾਂ ਹਾਸਲ ਕੀਤੀ ਨਹੀਂ ਤੇ ਇਹ ਨਹੀਂ ਆਉਂਦੇ ਗੇ ਆਉਂਦੇ ਸਮੇਂ ਦੇ ਵਿੱਚ ਵੀ। ਇਹ ਤੀਜੇ ਨੰਬਰ ਦੇ ਉੱਤੇ ਆਈ ਪਾਰਟੀ ਆ ਤੇ ਬੀਜੇਪੀ ਆ ਜਿਹੜੀ, ਉਹ ਬੀਜੇਪੀ ਦੇ ਪਿੜ ਪੱਲੇ ਵੀ ਕੁਝ ਨਹੀਂ ਗਾ, ਉਹ ਕਹਿੰਦੇ ਜੀ ਪੰਜਵੇਂ ਛੇਵੇਂ ਨੰਬਰ ਦੇ ਉੱਤੇ ਉਹ ਹੈਗੀ ਆ। ਸੋ ਇਸ ਤਰੀਕੇ ਦੀਆਂ ਗੱਲਾਂ, ਪਰ ਇਹ ਵੀ ਕੇਜਰੀਵਾਲ ਹੋਰੀ ਜਿੱਤ ਤੋਂ ਬਾਅਦ ਤੇ Punjab ਦੇ ਵਿੱਚ ਬੌੜੇ ਆ। ਤੇ ਮੈਂ ਕੱਲ੍ਹ ਸੋਚੀ ਜਾਵਾਂ, ਮੈਂ ਕਿਹਾ ਜੀ ਐਤਕੀ ਵਾਹਵਾ ਸਮਾਂ ਪਾਤਾ, ਇੰਨਾ ਟਾਈਮ ਤਾਂ ਪਾਉਂਦੇ ਨਹੀਂ ਹੁੰਦੇਗੇ ਵੀ ਇੰਨੇ ਚਿਰ ਦੇ ਵਿੱਚ ਤਾਂ ਇਹ ਦੋ ਤਿੰਨ ਗੇੜੇ ਕੱਢ ਜਾਂਦੇ ਹੁੰਦੇ Punjab ਦੇ ਵਿੱਚ, ਪਰ ਐਤਕੀ ਇਹ ਚਿਰ ਪਾ ਕੇ ਆਏ ਆ ਤੇ ਇਹਨਾਂ ਨੇ ਹੁਣ ਆਪਣੀਆਂ ਗੱਲਾਂ ਕਹੀਆਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਉਧਰ ਦੂਸਰੇ ਬੰਨੇ ਖੰਨਾ ਦੇ ਅਕਾਲੀ ਆਗੂ ਯਾਦਵਿੰਦਰ ਯਾਦੂ ਨੂੰ ਕਹਿੰਦੇ ਜੇਲ੍ਹ ਭੇਜਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਅਸਲ ਦੇ ਵਿੱਚ ਨਾ ਖੰਨਾ ਤੋਂ ਹੈਗੇ ਜੀ ਜਿਹੜੇ ਅਕਾਲੀ ਦਲ ਦੇ ਇੰਚਾਰਜ, ਅਕਾਲੀ ਦਲ ਦੀ ਇੰਚਾਰਜ ਹੀ ਕਰਦੇ ਇਹ ਉੱਥੋਂ, ਤੇ ਇਹਨਾਂ ਦੇ ਉੱਤੇ ਦੋਸ਼ ਇਹ ਲੱਗਾ ਵੀ ਇਹਨਾਂ ਦੇ ਵੱਲੋਂ ਨਾ ਪਿਛਲੇ ਦਿਨੀ ਜਦੋਂ ਵੋਟਾਂ ਦੀ ਗਿਣਤੀ ਹੁੰਦੀ ਸੀ ਉਹਦੇ ਵਿੱਚ ਵਿਘਨ ਪਾਇਆ ਗਿਆ ਤੇ ਇਸ ਕਰਕੇ ਇਹਨਾਂ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਇਹਨਾਂ ਨੂੰ ਕੱਲ੍ਹ ਅਦਾਲਤ 'ਚ ਪੇਸ਼ ਕੀਤਾ ਸੀ ਤੇ ਹੁਣ ਅਦਾਲਤ ਨੇ ਚੌਦਾਂ ਦਿਨ ਦੇ ਲਈ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਤਾ, ਯਾਨੀ ਕਿ ਨਿਆਂਇਕ ਹਿਰਾਸਤ ਦੇ ਵਿੱਚ ਭੇਜਤਾ। ਲੰਘੇ ਕੱਲ੍ਹ ਖੰਨਾ ਦੇ ਵਿੱਚ ਪਹੁੰਚਣਾ ਸੀਗਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਪਰ ਕਿਸੇ ਕਾਰਨ ਉਹ ਜਾ ਨਹੀਂ ਸਕੇ ਤੇ ਅਰਸ਼ਦੀਪ ਸਿੰਘ ਕਲੇਰ ਹੋਰਾਂ ਨੂੰ ਭੇਜਿਆ ਗਿਆ ਜਿਹੜੇ ਕਿ ਵਕੀਲ ਆ, ਤੇ ਉਹਨਾਂ ਨੇ ਫਿਰ ਅਰਸ਼ਦੀਪ ਕਲੇਰ ਹੋਰਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਅਸੀਂ ਹੁਣ ਹਾਈ ਕੋਰਟ ਜਾਵਾਂਗੇ, ਇਹ ਧੱਕਾ ਕੀਤਾ ਜਾ ਰਿਹਾ, ਸਾਡੀ ਪਾਰਟੀ ਦੇ ਆਗੂ ਦੇ ਨਾਲ ਜ਼ਿਆਦਤੀ ਕੀਤੀ ਗਈ ਆ ਤੇ ਅਸੀਂ ਇਹਨਾਂ ਜ਼ਿਆਦਤੀਆਂ ਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਇਸ ਤਰੀਕੇ ਦੀ ਗੱਲਬਾਤ ਹੋਈ ਆ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਇਸ ਵੇਲੇ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਇੱਕ ਦੂਜੇ ਦੇ ਪੈਰ ਵੀ ਮਿੱਧ ਰਹੀਆਂ, ਇੱਕ ਦੂਜੇ ਨੂੰ ਮਾੜਾ ਕਹਿ ਕੇ ਤੇ ਖੁਦ ਨੂੰ ਚੰਗਾ ਵੀ ਸਾਬਤ ਕਰ ਰਹੀਆਂ। ਤੇ ਇਹ ਕੁਝ ਸਾਡੇ Bharat ਦੀ ਤੇ ਖਾਸ ਕਰਕੇ Punjab ਦੀ ਰਾਜਨੀਤੀ ਦੇ ਵਿੱਚ ਹੁਣ ਆਮ ਗੱਲ ਹੋ ਗਈ ਆ ਵੀ ਸਾਰੇ ਹੀ ਚੰਗੇ ਆ ਤੇ ਲੋਕ ਹੀ ਮਾੜੇ ਜਿਹੜੇ ਵੋਟਾਂ ਪਾਉਂਦੇ ਆ। ਆਮ ਆਦਮੀ ਪਾਰਟੀ ਇਸ ਗੱਲੋਂ ਬਾਗੋ ਬਾਗ ਆ ਵੀ ਭਾਈ ਅਸੀਂ ਪਹਿਲੇ ਨੰਬਰ ਤੇ ਰਹੇ ਆ, ਤੇ ਕਾਂਗਰਸ ਇਸ ਗੱਲੋਂ ਬਾਗੋ ਬਾਗ ਆ ਵੀ ਭਾਈ ਅਸੀਂ ਦੂਜੇ ਨੰਬਰ ਤੇ ਰਹੇ ਆ, ਉਹ ਕਾਂਗਰਸ ਜਿਹੜੀ ਕਿ ਤਰਨ ਤਾਰਨ ਦੀਆਂ ਚੋਣਾਂ ਵਿੱਚ ਚੌਥੇ ਨੰਬਰ ਤੇ ਰਹੀ ਆ। ਅਕਾਲੀ ਇਸ ਕਰਕੇ ਬਾਗੋ ਬਾਗ ਆ ਵੀ ਅਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚੋਂ ਹਰਾਤਾ, ਇਹ ਸਾਡੀ ਪ੍ਰਾਪਤੀ ਆ। ਤੇ ਅਸੀਂ ਬਠਿੰਡਾ ਤੇ ਲੰਬੀ ਦੇ ਵਿੱਚ ਚੰਗੀ ਤਰ੍ਹਾਂ ਕਬਜ਼ਾ ਕੀਤਾ, ਇਹ ਸਾਡੇ ਆਪਣੇ ਘਰੇਲੂ ਖੇਤਰ ਸਨ ਤੇ ਹੁਣ ਵੀ ਸਾਡੇ ਹੱਥ ਦੇ ਵਿੱਚ ਹੀ ਆ। ਉਧਰ ਬੀਜੇਪੀ ਦਾ ਬਹੁਤ ਬੁਰਾ ਹਾਲ ਹੋਇਆ। ਬੀਜੇਪੀ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਣਾ ਹੁਣ ਜਾਂ ਹੋ ਹੀ ਗਿਆ ਹੋਣਾ ਵੀ ਭਾਈ ਸਾਡਾ ਕੱਲਿਆਂ ਦਾ ਕੁਝ ਨਹੀਂ ਵੱਟੀਦਾ, ਕਿਉਂਕਿ ਇਹ ਸੀਗੀਆਂ ਜੀ ਦਿਹਾਤੀ ਖੇਤਰ ਦੀਆਂ ਵੋਟਾਂ, ਪੇਂਡੂ ਖੇਤਰ ਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ।
ਤੇ ਬੀਜੇਪੀ ਦਾ ਕੋਈ ਨਾ ਕੋਈ ਨੇਤਾ ਤੀਜੇ ਕੁ ਦਿਨ ਕਹਿਣਾ ਹੁੰਦਾ ਸਾਡਾ ਪੇਂਡੂ ਖੇਤਰ ਦੇ ਵਿੱਚ ਬੜਾ ਚੰਗਾ ਆਧਾਰ ਬਣ ਰਿਹਾ ਹੈ, Punjab ਦੇ ਹਰ ਪਿੰਡਾਂ ਦੇ ਵਿੱਚ ਅਸੀਂ ਬੂਥ ਪੱਧਰ ਤੱਕ ਪਹੁੰਚ ਚੁੱਕੇ ਹਾਂ, ਆਹ ਪਤਾ ਲੱਗਾ ਜੀ ਕਿੰਨਾ ਕੁ ਬੂਥ ਪੱਧਰ ਤੱਕ ਪਹੁੰਚ ਚੁੱਕੇ ਹਾਂ। ਉਹਨਾਂ ਨੂੰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਦੀ ਲੋੜ ਮਹਿਸੂਸ ਹੋਣੀ ਆ ਆਉਂਦੇ ਸਮੇਂ ਦੇ ਵਿੱਚ, ਇੱਕ ਗੱਲ ਇਹ ਆ। ਤੇ ਜਿਹੜੇ ਆਜ਼ਾਦ ਜਿੱਤੇ ਆ ਉਹ ਵੀ ਖੁਸ਼ ਆ, ਉਹ ਕਹਿੰਦੇ ਵੀ ਦੇਖੋ ਸਾਡੇ ਕੋਲੇ ਵਸੀਲੇ ਭਾਵੇਂ ਹੈ ਨਹੀਂ, ਪਰ ਅਸੀਂ ਵੱਖ-ਵੱਖ ਥਾਵਾਂ ਤੇ ਫੇਰ ਵੀ ਸੀਟਾਂ ਕੱਢੀਆਂ। ਤੇ ਜਿਹੜੀ ਬਸਪਾ ਉਹਨੇ ਵੀ ਦੁਆਬਾ ਖੇਤਰ ਦੀਆਂ ਕੁਝ ਸੀਟਾਂ ਦੇ ਉੱਤੇ ਚੰਗਾ ਪ੍ਰਦਰਸ਼ਨ ਕੀਤਾ। ਮਤਲਬ ਇਹ ਵੀ ਸਾਰਿਆਂ ਦੇ ਕੋਲੇ ਆਪੋ ਆਪਣਾ ਕਾਰਨ ਆ ਖੁਸ਼ ਹੋਣ ਦਾ, ਪਰ ਜੇਕਰ ਕੋਈ ਕਾਰਨ ਨਹੀਂ ਹੈਗਾ ਤਾਂ ਉਹ ਭਾਈ ਇੱਥੇ ਇਹਨਾਂ ਦੇ ਕੋਲ ਹੀ ਹੈ ਨੀਗਾ ਬੀਜੇਪੀ ਦੇ ਕੋਲ, ਤੇ ਬਾਕੀ ਸਾਰਿਆਂ ਨੇ ਤਾਂ ਚਲੋ ਆਪੋ ਆਪਣੇ ਕਾਰਨ ਲੱਭੇ ਵੀ ਆਪਾਂ ਇਸ ਗੱਲ ਕਰਕੇ ਖੁਸ਼ ਹੋ ਲੈਂਦੇ ਹਾਂ, ਆਪਾਂ ਇਸ ਗੱਲ ਕਰਕੇ ਖੁਸ਼ ਹੋ ਲੈਂਦੇ ਹਾਂ। ਸੋ ਇਹ ਵੀਹ ਸੌ ਸਤਾਈ ਦੀਆਂ ਚੋਣਾਂ ਵਾਸਤੇ ਬਿਲਕੁਲ ਨਹੀਂ ਸਮਝਣਾ ਚਾਹੀਦਾ ਵੀ ਰਾਹ ਪੱਧਰਾ ਹੋ ਗਿਆ, ਉਦੋਂ ਤੱਕ ਬੜਾ ਕੁਝ ਹੋਣਾ। ਦੋ ਹਫ਼ਤੇ ਪਹਿਲਾਂ ਪਤਾ ਨਹੀਂ, ਹਫ਼ਤਾ ਪਹਿਲਾਂ ਪਤਾ ਨਹੀਂ Punjab ਦੇ ਲੋਕਾਂ ਦੇ ਮਨ ਦੇ ਵਿੱਚ ਕੀ ਗੱਲ ਆਉਂਦੀ ਹੁੰਦੀ ਆ, ਪਰ ਇਹ ਗੱਲ ਹੈ ਵੀ ਇਹ ਜਿਹੜਾ ਰੌਲਾ ਰੱਪਾ ਇਹ ਹੁਣ ਮੁੱਕ ਗਿਆ। ਤੇ ਪਰ ਕੱਲ੍ਹ ਮੈਂ ਬੜਾ ਹੈਰਾਨ ਹੋਇਆ ਵੀ ਪੰਜਾਬੀਆਂ ਦਾ ਇੱਕ ਹਿੱਸਾ ਮੂਰਖਮਤੀ ਦਾ ਸ਼ਿਕਾਰ ਕਿਵੇਂ ਆ। ਇੱਥੇ ludhiana ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਇੱਕ ਥਾਂ ਤੇ, ਉਹ ਧੰਨਵਾਦੀ ਰੈਲੀ ਕੱਢਦੇ ਸੀਗੇ ਤੇ ਇੱਕ ਕਾਂਗਰਸੀ ਨੂੰ ਇਸ ਗੱਲ ਦੇ ਉੱਤੇ ਗੁੱਸਾ ਆ ਗਿਆ, ਉਹਨੇ ਗੋਲੀ ਚਲਾਤੀ। ਲਓ ਜੀ, ਉਹ ਗੋਲੀ ਪੰਜ ਜਣਿਆਂ ਦੇ ਵੱਜੀ ਆ ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਉਹਨੂੰ ਹੁਣ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਣਾ, ਤੇ ਕੱਲ੍ਹ ਧਰਨਾ ਵੀ ਲਾਇਆ ਆਮ ਆਦਮੀ ਪਾਰਟੀ ਵਾਲਿਆਂ ਨੇ ਤੇ ਪੰਜੇ ਬੰਦੇ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ। ਸੋ ਆਹ ਵੀ ਸਾਡੇ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਆਈਆਂ ਗੱਲਾਂ। ਸਾਨੂੰ ਕੱਲਾ ਸਰਕਾਰਾਂ ਨੇ ਨਹੀਂ ਮਾਰਿਆ, ਸਾਨੂੰ ਸਾਡੀ ਫੁਕਰੀ ਨੇ ਵੀ ਮਾਰਿਆ, ਇਹ ਵੀ ਸੱਚਾਈ ਹੈ ਜੀ।
ਜੀ ਬਿਲਕੁਲ, ਪਰ ਟਹਿਣਾ ਸਾਹਿਬ, ਆਪਣੀ ਹੀ ਸਰਕਾਰ ਹੁੰਦਿਆਂ ਉਹਨਾਂ ਨੇ ਧਰਨਾ ਲਾਇਆ ਜੀ।
ਹਾਂ, ਉਹ ਕਹਿੰਦੇ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਸਾਡੇ ਨਾਲ ਜ਼ਿਆਦਤੀ ਹੋਈ ਆ ਬਹੁਤ ਵੱਡੀ, ਇਸ ਕਰਕੇ ਹੁਣੇ ਗ੍ਰਿਫਤਾਰ ਕੀਤਾ ਜਾਵੇ ਬੰਦਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਬੜਾ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਜੀ, ਕਹਿੰਦੇ ਕਰਜ਼ਾ ਮੋੜਨ ਦੇ ਲਈ ਕਿਸਾਨ ਨੇ ਆਪਣੀ ਕਿਡਨੀ ਵੇਚ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ, ਇਹ ਨਾ ਰੋਸ਼ਨ ਕੁਡੇ ਨਾਂ ਦਾ ਕਿਸਾਨ ਹੈ ਇੱਕ ਉਨੱਤੀ ਸਾਲ ਦਾ, ਇਹ ਬੜੀ ਗੌਰ ਨਾਲ ਸੁਣਨ ਵਾਲੀ ਗੱਲ ਆ। ਰੋਸ਼ਨ ਕੁਡੇ ਨਾਂ ਦਾ ਇੱਕ ਕਿਸਾਨ ਆ ਲਗਭਗ ਉਨੱਤੀ ਸਾਲ ਦਾ, ਇਹਦੇ ਕੋਲੇ ਜੀ ਚਾਰ ਏਕੜ ਜ਼ਮੀਨ ਆ ਤੇ ਮਹਾਰਾਸ਼ਟਰ ਦੇ ਇੱਕ ਪਿੰਡ ਦਾ ਰਹਿਣ ਵਾਲਾ। ਇਸ ਕਿਸਾਨ ਨੇ ਇੱਕ ਕਿਡਨੀ ਵੇਚੀ ਹੈ ਬੀਤੇ ਵੇਲੇ ਦੇ ਵਿੱਚ ਆਪਦਾ ਕਰਜ਼ਾ ਲਾਹੁਣ ਦੇ ਲਈ। ਪਹਿਲੀ ਪਹਿਲੀ ਸੱਟੇ ਐਂ ਲੱਗਦਾ ਵੀ ਯਾਰ ਇਹ ਵੈਸੇ ਗੱਲ ਜੀ ਬਣਾਈ ਹੋਣੀ ਆ, ਪਰ ਡਾਕਟਰਾਂ ਨੇ ਵੀ ਇਹਦੇ ਸਰੀਰ ਦੀ ਸਿਹਤ ਦੀ ਬੋਡੀ ਦੀ ਪੜਤਾਲ ਕੀਤੀ ਹੈ ਤੇ ਇਹਦੇ ਅੰਦਰ ਕਿਡਨੀ ਇੱਕ ਹੀ ਆ। ਪਰ ਜਿਹੜੀ ਇਹਨੇ ਕਹਾਣੀ ਬਿਆਨ ਕੀਤੀ ਹੈ ਲੂੰ ਕੰਡਾ ਖੜਾ ਕਰਦੀ ਹੈ। ਆਪਾਂ ਸੋਸ਼ਲ ਮੀਡੀਆ ਤੇ ਕਈ ਵਾਰੀ ਵੇਖਦੇ ਹੁੰਦੇ ਆ ਵੀ ਆਈਫੋਨ ਲੈਣ ਦੇ ਲਈ ਕਿਡਨੀ ਵੇਚਤੀ, ਫਲਾਣੀ ਗੱਲ ਦੇ ਲਈ ਕਿਡਨੀ ਵੇਚਤੀ, ਗਰੀਬੀ ਲਈ ਕਿਡਨੀ ਵੇਚਤੀ, ਗਰੀਬੀ ਕੱਢਣ ਦੇ ਲਈ। ਆਹ ਗੱਲਾਂ ਆਪਾਂ ਦੇਖਦੇ ਹਾਂ ਵੀ ਕਿਡਨੀ ਮਾਫੀਆ ਹੈਗਾ ਇਸ ਵੇਲੇ, ਨੈੱਟ ਦੇ ਉੱਤੇ ਵੀ ਹੈ ਇੱਦਾਂ ਦਾ ਕੰਮ ਚੱਲਦਾ। ਪਰ ਇਸ ਬੰਦੇ ਦੀ ਕਹਾਣੀ ਇਹ ਆ ਵੀ ਇਹਨੇ ਪੰਜਾਹ ਹਜ਼ਾਰ, ਇਹਦੇ ਅਸਲ ਦੇ ਵਿੱਚ ਖੇਤੀਬਾੜੀ ਤੋਂ ਬਚਦਾ ਕੁਝ ਨਹੀਂ, ਇਹਨੇ ਫਿਰ ਪਸ਼ੂ ਰੱਖੇ ਸੀ ਵੀ ਸਹਾਇਕ ਧੰਦੇ ਲਈ। ਇਹਨੇ ਪੰਜਾਹ ਹਜ਼ਾਰ ਰੁਪਈਆ ਆਪਦੇ ਨਾਂ ਤੇ ਕਰਜ਼ਾ ਲਿਆ ਤੇ ਪੰਜਾਹ ਹਜ਼ਾਰ ਰੁਪਈਆ ਲਿਆ ਆਪਦੀ ਵਹੁਟੀ ਦੇ ਨਾਂ ਤੇ। ਉਹਨਾਂ ਨੇ ਲਾਇਆ ਜੀ ਇਹਨੂੰ ਚਾਲੀ ਪਰਸੈਂਟ ਵਿਆਜ, ਵਿਆਜ ਦੇ ਉੱਤੇ ਵਿਆਜ ਠੋਕੀ ਗਏ, ਤੂੰ ਵਿਆਜ ਨਹੀਂ ਮੋੜਦਾ, ਦਸ ਹਜ਼ਾਰ ਰੁਪਈਆ ਪਰ ਡੇ ਤੈਨੂੰ ਜੁਰਮਾਨਾ ਲੱਗਾ, ਕੁਛ ਇੱਦਾਂ ਦਾ ਕਰੀ ਗਏ, ਗਰੀਬ ਮਾਰ ਕਰੀ ਗਏ।
ਲਓ ਜੀ, ਇਹਨਾਂ ਨੇ ਇੱਕ ਲੱਖ ਰੁਪਈਏ ਤੋਂ ਬਣਾ ਲਿਆ ਸ਼ਾਹੂਕਾਰਾਂ ਨੇ ਚੁਹੱਤਰ ਲੱਖ ਰੁਪਈਆ। ਇਹਨੇ ਕੀ ਕੀਤਾ ਵੀ ਆਪਦੀ ਜ਼ਮੀਨ ਚਾਰ ਏਕੜ ਦੇ ਵਿੱਚੋਂ ਦੋ ਏਕੜ ਜ਼ਮੀਨ ਵੇਚੀ, ਫਿਰ ਇਹਨੇ ਸ਼ਾਇਦ ਟਰੈਕਟਰ ਵੀ ਵੇਚਿਆ, ਫਿਰ ਇਹਨੇ ਸ਼ਾਇਦ ਕੋਈ ਹੋਰ ਚੀਜ਼ਾਂ ਵੀ ਵੇਚੀਆਂ, ਤੇ ਇਹਦੇ ਸਿਰ ਦੇ ਉੱਤੇ ਪੈਸੇ ਫਿਰ ਖੜੇ ਰਹਿ ਗਏ। ਇਹ ਪਰੇਸ਼ਾਨ ਹੋ ਗਿਆ, ਉਹ ਤੰਗ ਕਰਨ ਲੱਗ ਪਏ ਵੀ ਭਾਈ ਪੈਸੇ ਪੂਰੇ ਮੋੜ, ਤੈਨੂੰ ਦਿਨ ਦਾ ਦਸ ਹਜ਼ਾਰ ਰੁਪਇਆ ਵਿਆਜ ਵੀ ਪੈਂਦਾ। ਲਓ ਜੀ, ਉਸ ਤੋਂ ਅੱਗੇ ਕੀ ਹੋਇਆ ਜੀ, ਇੱਕ ਸ਼ਾਹੂਕਾਰ ਨੇ ਇਹਨੂੰ ਇਹ ਕਹਿਤਾ ਵੀ ਜੇ ਤੇਰੇ ਕੋਲੇ ਪੈਸੇ ਹੈ ਨਹੀਂ ਤੇਰੀ ਕਿਡਨੀ ਵਿਕਵਾ ਦਿੰਦੇ ਆ। ਲਓ ਜੀ, ਇਹ ਰਾਜ਼ੀ ਹੋ ਗਿਆ। ਇਹਨੂੰ ਲੈ ਗਏ ਜੀ ਕਲਕੱਤੇ। ਕਲਕੱਤੇ ਲਿਜਾ ਕੇ ਤੇ ਭਾਈ ਇਹਦੀ ਸਰੀਰ ਦੀ ਜਾਂਚ ਪੜਤਾਲ ਕਰਵਾਈ, ਜੋ ਬਲੱਡ ਸੈਂਪਲ ਮੇਲ ਖਾਂਦੇ ਕਿ ਨਹੀਂ ਖਾਂਦੇ, ਆਹ ਕੁਝ ਹੋਇਆ। ਫਿਰ ਇਹਨੂੰ ਭੇਜ ਦਿੱਤਾ ਗਿਆ ਕੰਬੋਡੀਆ। ਕੰਬੋਡੀਆ ਦੇ ਵਿੱਚ ਇਹਦਾ ਆਪਰੇਸ਼ਨ ਹੋਇਆ ਤੇ ਉੱਥੇ ਇਹਦੀ ਕਿਡਨੀ ਕੱਢ ਲਈ ਗਈ ਆ। ਬਦਲੇ ਦੇ ਵਿੱਚ ਇਹਨੂੰ ਮਿਲਿਆ ਅੱਠ ਲੱਖ ਰੁਪਈਆ, ਉਹ ਵੀ ਸ਼ਾਹੂਕਾਰਾਂ ਨੇ ਲੈ ਲਿਆ ਵੀ ਭਾਈ ਤੇਰਾ ਹਜੇ ਖੜਾ। ਹੁਣ ਅੱਠ ਲੱਖ ਰੁਪਈਆ ਦੇ ਕੇ ਕਿਡਨੀ ਗਵਾ ਕੇ ਵੀ ਇਹਦੇ ਸਿਰ ਕਰਜ਼ਾ ਖੜਾ। ਇਹ ਹੁਣ ਬਿਮਾਰ ਰਹਿਣ ਲੱਗ ਪਿਆ, ਕਿਡਨੀ ਹੈ ਨਹੀਂ ਜੀ। ਲਓ ਜੀ, ਇਹ ਹਸਪਤਾਲ 'ਚ ਦਾਖਲ ਹੋਇਆ ਸਿਵਲ 'ਚ। ਉਸ ਤੋਂ ਬਾਅਦ ਇਹਨੇ ਆਪਦੀ ਦਰਦ ਕਹਾਣੀ ਬਿਆਨ ਕੀਤੀ ਤੇ ਪੁਲਿਸ ਨੇ ਕੀਤੀ ਪੜਤਾਲ ਇਸ ਵਿਸ਼ੇ ਦੀ। ਕਿਡਨੀ ਇਹਦੇ ਵਿੱਚ ਇੱਕੋ ਹੀ ਆ, ਹੋਰ ਹੈ ਨਹੀਂ। ਹੁਣ ਪੁਲਿਸ ਕੰਬੋਡੀਆ ਦੀਆਂ ਟਿਕਟਾਂ, ਡਾਕਟਰਾਂ ਦਾ ਪਤਾ ਜਿਨ੍ਹਾਂ ਨੇ ਇਹਦੀ ਚੈੱਕਅਪ ਕੀਤਾ, ਕਿਵੇਂ ਕਿਵੇਂ ਏਜੰਟਾਂ ਦੇ ਰਾਹੀਂ ਇਹ ਮਿਲਿਆ, ਤੇ ਸ਼ਾਹੂਕਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਤਲਬ ਇਹ ਵੀ ਇੱਕ ਕਿਸਾਨ ਦੀ ਦਰਦ ਕਹਾਣੀ ਸਾਹਮਣੇ ਆਈ ਹੈ ਜੀ।
ਜੀ, ਬਹੁਤ ਹੀ ਹੈਰਾਨ ਕਰਦਾ ਮਾਮਲਾ ਹੈ। ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨੇ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।